ਕਿ ਹਲਕਾ ਬਾਘਾ ਪੁਰਾਣਾ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਦੇ ਸੁਖਾਨੰਦ ਦਾ ਕਹਿਣਾ ਹੈ ਕਿ ਨਸ਼ਾ ਅਕਾਲੀ ਭਾਜਪਾ ਸਰਕਾਰ ਦੀ ਦੇਣ ਹੈ। ਕਾਂਗਰਸ ਵੇਲੇ ਨਸ਼ਾ ਤਸਕਰ ਹੋਰ ਵੀ ਸਰਗਰਮ ਹੋਏ ਨੇ। ਉੱਥੇ ਹੀ ਮਾਨ ਸਾਹਿਬ ਦੀ ਸਰਕਾਰ ਨਸ਼ਿਆਂ ਦੇ ਕੋਹੜ ਨੂੰ ਜੜੋਂ ਖਤਮ ਕਰਨ 'ਚ ਲੱਗੀ ਹੋਈ ਹੈ ਤੇ ਨਸ਼ਾ ਤਸਕਰਾਂ ਤੇ ਸਮਗਲਰਾਂ ਨੂੰ ਫੜਿਆ ਜਾ ਰਿਹਾ ਹੈ। ਪਾਪ ਦੀ ਕਮਾਈ ਨਾਲ ਬਣਾਏ ਮਹਿਲ ਬੁਲਡੋਜ਼ਰ ਢਹਿ ਢੇਰੀ ਹੋ ਰਹੇ ਨੇ।
ਪੰਜਾਬ ਦੇ ਵਿੱਚ ਜਦੋਂ ਸਾਡੀ ਸਰਕਾਰ ਆਈ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤਾਂ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਸੀ ਤਾਂ ਬੜੀਆਂ ਚੀਜ਼ਾਂ ਪੁੱਛਦੇ ਸੀ। ਲੋਕ ਕਹਿੰਦੇ ਸੀ ਵੀ ਐਜੂਕੇਸ਼ਨ ਤੇ ਕੰਮ ਹੋਣਾ ਚਾਹੀਦਾ, ਲੋਕ ਕਹਿੰਦੇ ਸੀ ਇਨਫਰਾਸਟ੍ਰਕਚਰ ਤੇ ਕੰਮ ਹੋਣਾ ਚਾਹੀਦਾ, ਲੋਕ ਕਹਿੰਦੇ ਸੀ ਹੈਲਥ ਤੇ ਕੰਮ ਹੋਣਾ ਚਾਹੀਦਾ। ਪਰ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਜਿਹਦੇ ਤੇ ਲੋਕ ਕਹਿੰਦੇ ਸੀ ਕਿ ਬਾਕੀ ਕੰਮ ਚੱਲਦੇ ਰਹਿਣੇ ਨੇ, ਪਰ ਜਿਹੜੇ ਪੰਜਾਬ ਤੇ ਨਸ਼ਿਆਂ ਦਾ ਕਲੰਕ ਲੱਗਿਆ ਇਹ ਜ਼ਰੂਰ ਤੁਸੀਂ ਹਟਾਉਣਾ, ਇਹ ਜ਼ਰੂਰ ਤੁਸੀਂ ਲਾਹੁਣਾ। ਬੜੇ ਦਿਮਾਗ 'ਚ ਬੜੀਆਂ ਪਲੈਨਿੰਗ ਕੀਤੀਆਂ ਸਰਕਾਰ ਨੇ, ਬੜੇ ਐਫਰਟਸ ਮਾਰੇ। ਅਸੀਂ ਉਹਦੇ ਵਿੱਚ ਪੁਲਿਸ ਮੁਲਾਜ਼ਮ ਭਰਤੀ ਕੀਤੇ, ਜਿੰਨਾ ਵੀ ਕਰ ਸਕਦੇ ਸੀ ਕੀਤੇ, ਸਮਝਾਇਆ ਵੀ ਲੋਕਾਂ ਨੂੰ, ਸੈਂਟਰ ਵੀ ਖੋਲ੍ਹੇ, ਬੜਾ ਕੁਝ ਕੀਤਾ। ਜਿਨ੍ਹਾਂ ਨੂੰ ਮੌਕਾ ਦਿੱਤਾ, ਮੌਕਾ ਸਾਂਭ ਕੇ ਉਹ ਹਟ ਗਏ ਨੇ। ਹੁਣ ਇੱਕ ਅਖੀਰਲੀ ਲੜਾਈ ਪੂਰੇ ਵੱਡੇ ਤਕੜੇ ਤਰੀਕੇ ਦੇ ਨਾਲ ਇਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਆ, ਜਿਹਦੇ ਵਿੱਚ ਸਾਰੇ ਐਮ ਐਲ ਏ, ਸਾਡੇ ਮੰਤਰੀ ਸਾਹਿਬ, ਸਾਰੇ ਪੁਲਿਸ ਡਿਪਾਰਟਮੈਂਟ, ਹੋਰ ਵੀ ਬੜੀਆਂ ਐਨ ਜੀ ਓ, ਬੜੀਆਂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ ਤੇ ਅਸੀਂ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਆਹ ਅਕਾਲੀ ਕਾਂਗਰਸੀ ਕਹਿ ਦਿੰਦੇ ਨੇ ਜੇ ਤੁਸੀਂ ਕਿਵੇਂ ਨਸ਼ਾ ਖਤਮ ਕਰ ਦਿਓਗੇ। ਮੈਂ ਇੱਕ ਤੁਹਾਡੇ ਕੋਲ ਜ਼ਿਕਰ ਕਰਨਾ ਚਾਹੁੰਦਾ ਵੀ ਸ਼ੁਰੂ ਪੁਰਾਣੀਆਂ ਸਰਕਾਰਾਂ ਨੇ ਕੀਤਾ, ਕਾਂਗਰਸ ਨੇ ਉਹਨੂੰ ਸ਼ੈਲਟਰ ਕੀਤਾ ਤੇ ਸਾਡੇ ਤੇ ਲੋਕਾਂ ਨੇ ਮਾਣ ਕੀਤਾ ਤੇ ਅਸੀਂ ਇਹਨੂੰ ਬੰਦ ਕਰਨਾ। ਇਹ ਪ੍ਰਮਾਤਮਾ ਨੇ ਸਾਡੀ ਡਿਊਟੀ ਬੰਦ ਕਰਨ ਦੀ ਲਾਈ ਆ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੀ ਸਮੁੱਚੀ ਟੀਮ ਨੇ ਇਹ ਬੈਠ ਕੇ ਫੈਸਲਾ ਕੀਤਾ ਕਿ ਆਪਾਂ ਜਿਹੜਾ ਇਹ ਕੋਹੜ ਆ ਨਸ਼ਿਆਂ ਦਾ, ਆਪਾਂ ਇਹ ਤੋਂ ਭੱਜਣਾ ਨਹੀਂਗਾ, ਆਪਾਂ ਇਹਦਾ ਮੁਕਾਬਲਾ ਕਰਨਾ। ਆਪਾਂ ਆਪਣੇ ਨੌਜਵਾਨ, ਆਪਣੇ ਬੱਚੇ, ਮਾਵਾਂ, ਭੈਣਾਂ ਆਪਾਂ ਇਹ ਤੋਂ ਬਚਾਉਣੇ ਨੇ। ਇਹ ਸਾਡੀ ਲਗਭਗ ਪਿਛਲੇ ਤਿੰਨ ਸਾਲਾਂ ਦੀ ਇਹਦੇ ਵਿੱਚ ਬੜੀ ਜ਼ਬਰਦਸਤ ਅਸੀਂ ਤਿਆਰੀ ਕੀਤੀ ਹੈ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਲਗਭਗ ਅਸੀਂ ਤੀਹ ਹਜ਼ਾਰ ਤੋਂ ਇਕੱਤੀ ਹਜ਼ਾਰ ਦੇ ਕਰੀਬ ਪਰਚੇ ਦਿੱਤੇ ਨੇ। ਅਸੀਂ ਤਿੰਨ ਸੌ ਤਿੰਨ ਨਸ਼ਾ ਛਡਾਊ ਕੇਂਦਰ ਬਣਾਏ ਨੇ, ਅਸੀਂ ਪੁਲਿਸ ਫੋਰਸ ਵਧਾਈ ਆ, ਅਸੀਂ ਬੰਦੇ ਆਇਡੈਂਟੀਫਾਈ ਕੀਤੇ, ਅਸੀਂ ਉਹਨੂੰ ਸਮਝਾਇਆ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਬੈਠ ਕੇ ਸਿੱਖਿਆ ਦਿੱਤੀ। ਸਾਰਾ ਕੁਝ ਕਰਨ ਦੇ ਬਾਵਜੂਦ ਬੜੇ ਲੋਕ ਹਟ ਗਏ ਨੇ, ਪਰ ਜਿਹੜੇ ਬਿਲਕੁਲ ਪਿਓਰ ਡਰੱਗੀ ਨੇ, ਜਿਹੜੇ ਬਿਲਕੁਲ ਪਿਓਰ ਨਸ਼ੇ ਦੇ ਤਸਕਰ ਨੇ, ਉਹ ਰਹਿ ਗਏ। ਤਾਂ ਬੜੀ ਸਖਤੀ ਦੇ ਨਾਲ ਸਰਕਾਰ ਦੀਆਂ ਹਦਾਇਤਾਂ ਨੇ ਵੀ ਆਪਾਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਭਜਾਉਣਾ। ਦੋ ਹੀ ਹੱਲ ਨੇ, ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਇਹਦੇ ਵਾਸਤੇ ਅਸੀਂ ਲਾਸਟ ਬਜਟ ਦੇ ਵਿੱਚ ਵੀ ਜਿਹੜਾ ਪਿਛਲੇ ਦਿਨੀ ਸੈਸ਼ਨ ਹੋਇਆ ਵਿਧਾਨ ਸਭਾ ਦਾ, ਤਾਂ ਸਾਰੇ ਪੰਜਾਬ ਦੇ ਲੋਕਾਂ ਨੇ ਬੜੀ ਤਾਰੀਫ ਵੀ ਕੀਤੀ, ਬੜੀ ਸ਼ਲਾਘਾ ਵੀ ਕੀਤੀ ਇਸ ਗੱਲ ਦੀ ਦੇਖੋ, ਇਹਦੇ ਵਿੱਚ ਅਸੀਂ ਇੱਕ ਸੌ ਦਸ ਕਰੋੜ ਰੁਪਇਆ ਨਸ਼ਿਆਂ ਨੂੰ ਬੰਦ ਕਰਨ ਵਾਸਤੇ ਅਲੱਗ ਰੱਖਿਆ। ਬਹੁਤ ਲੋਕ ਕਹਿੰਦੇ ਸੀ ਬਾਰਡਰੋਂ ਪਾਰ ਨਸ਼ਾ ਆਉਂਦਾ, ਉਹਨਾਂ ਨੂੰ ਟਰੇਸ ਕਰਨ ਦੇ ਵਾਸਤੇ ਇੱਕ ਬੜੀ ਲੇਟੈਸਟ ਟੈਕਨੋਲੋਜੀ ਡਰੋਨ ਫੜਨ ਦੇ ਵਾਸਤੇ ਉਹ ਤੇ ਡੇਢ ਸੌ ਕਰੋੜ ਰੁਪਇਆ ਲਗਭਗ ਅਸੀਂ ਲਾਇਆ ਏ। ਉਸ ਤੋਂ ਬਾਅਦ ਪੁਲਿਸ ਪੰਜ ਹਜ਼ਾਰ ਜਿਹੜੇ ਪੁਲਿਸਮੈਨ ਸੀਗੇ ਉਹ ਬਾਰਡਰਾਂ ਤੇ ਰੱਖੇ ਨੇ ਤਾਂ ਕਿ ਬਾਰਡਰ ਪਾਰ ਨਸ਼ਾ ਨਾ ਆਵੇ। ਫਿਰ ਥਾਣਿਆਂ ਦੇ ਵਿੱਚ ਆ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਆ, ਅਸੀਂ ਭਰਾਵੋ ਡੇਢ ਸੌ ਗੱਡੀ, ਸਕਾਰਪੀਓ ਗੱਡੀ ਆਪਣੇ ਐਸਐਚਓ ਨੂੰ ਦਿੱਤੀ ਆ ਤਾਂ ਕਿ ਜਦੋਂ ਉਹ ਨਸ਼ਾ ਤਸਕਰਾਂ ਨੂੰ ਫੜਨਗੇ, ਚੋਰਾਂ ਨੂੰ ਫੜਨਗੇ, ਤਾਂ ਉਹਨਾਂ ਨੂੰ ਇਹ ਨਾ ਲੱਗੇ ਵੀ ਸਾਡੇ ਕੋਲ ਚੰਗੇ ਵਹੀਕਲ ਨਹੀਂਗੇ, ਅਸੀਂ ਉਹਨਾਂ ਦਾ ਪਿੱਛਾ ਨਹੀਂ ਕਰ ਸਕਦੇ। ਤਾਂ ਇਹੋ ਜਿਹੇ ਪ੍ਰਬੰਧ ਪੰਜਾਬ ਸਰਕਾਰ ਨੇ ਕੀਤੇ ਨੇ। ਤਾਂ ਹੁਣ ਲਗਭਗ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਆਦਮੀ ਨੇ ਜਾਂ ਕੋਈ ਵੀ ਹੋਵੇ, ਚਾਹੇ ਕੋਈ ਤਕੜਾ ਹੋਵੇ ਚਾਹੇ ਕੋਈ ਮਾੜਾ ਹੋਵੇ, ਜਿਹਨੇ ਨਸ਼ਿਆਂ ਦੇ ਵਿੱਚੋਂ ਆਪਦੀ ਪ੍ਰਾਪਰਟੀ ਬਣਾਈ ਆ, ਤਾਂ ਭਰਾਵੋ ਕੋਈ ਕਾਂਗਰਸ ਵਿਰੋਧ ਕਰੀ ਜਾਵੇ, ਕੋਈ ਅਕਾਲੀ ਦਲ ਵਾਲੇ ਵਿਰੋਧ ਕਰੀ ਜਾਣ, ਕੋਈ ਭਾਜਪਾ ਵਾਲੇ ਵਿਰੋਧ ਕਰੀ ਜਾਣ, ਸਾਨੂੰ ਫਰਕ ਨਹੀਂ ਪੈਂਦਾ। ਸਾਨੂੰ ਫਰਕ ਇਹ ਪੈਂਦਾ ਵੀ ਪੰਜਾਬ ਚੋਂ ਨਸ਼ਾ ਖਤਮ ਕਰਨਾ। ਆਪਣੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਮੇਰੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸੁਪਨਾ ਲਿਆ ਵੀ ਆਉਣ ਵਾਲੇ ਇੱਕ ਦੋ ਮਹੀਨਿਆਂ